ਓਏ ਹੁਣ ਕਿੱਧਰ ਨੂੰ ਵੱਰ ਲਿੰਦਾ ਚੱਕਣ ਲੱਪਿਆ ਨਾ ਲੱਗ ਗਈ ਬਾਪੂ ਨਾ ਕਿ ਵਿਆਹ ਤੇ ਜਾਣਾ ਤੂੰ ਨਾਲੇ ਸਾਰੇ ਸਰਕਾਰੀ ਪੇਪਰ ਦਾ ਕੀ ਬਣਿਆ ਓਏ ਤਾਂ ਮੈਂ ਫੇਲ ਹੋ ਗਿਆ ਤਾਂ ਹੀ ਤਾਂ ਹੁਣ ਮੈਂ ਚੰਡੀਗੜ੍ਹ ਚੱਲਿਆ ਆਵਾ ਉੱਥੇ ਜਾ ਕੋਚਿੰਗ ਲਾਉਂਗਾ ਫਿਰ ਮੈਂ ਆਦਾ ਸਰਕਾਰੀ ਪੇਪਰ ਕਲੀਅਰ ਕਰ ਦੂੰਗਾ ਹੁਣਾਂ ਤੇ ਤਾਂ ਉੱਥੇ ਵੀ ਕੁਛ ਨਹੀਂ ਗਾ ਤੂੰ ਆ ਹੀ ਟੱਕੇ ਖਾਣੇ ਆ ਓਏ ਸਤਿ ਸ਼੍ਰੀ ਅਕਾਲ ਬਾਪੂ ਸਤਿ ਸ਼੍ਰੀ ਅਕਾਲ ਆ ਗਿਆ ਮੇਰਾ ਪੁੱਤ ਹਾਂ ਬਾਪੂ ਨਾਲੇ ਵਿਧਾਨੀਆਂ ਤੈਨੂੰ ਮੇਰੀ ਸਰਕਾਰੀ ਨੌਕਰੀ ਲੱਗ ਗਈ ਆ ਚਾਵਾਛੇ ਮੇਰਾ ਪੁੱਤ ਮੈਨੂੰ ਪੂਰਾ ਯਕੀਨ ਸੀਗਾ ਤੂੰ ਮੇਰਾ ਨਾਮ ਰੋਚਨ ਜਰੂਰ ਕਰੇਗਾ ਤੇ ਕਿਹੜੇ ਮਹਿਕਮੇ ਨੌਕਰੀ ਮਿਲੀ ਪੁੱਤ ਬਾਪੂ ਮੈਨ ਬੀਲੀਬੋਰਡ ਚ ਮਿਲੀ ਹੈ ਨੌਕਰੀ ਤੇ ਡਿਊਟੀ ਕਿੱਥੇ ਆ ਪੁੱਤ ਡਿਊਟੀ ਆਹੀ ਆਪਣੇ ਪਿੰਡਲੇ ਬੀਲੀ ਘਰ ਚ ਅੱਛਾ ਚਲ ਆਇਆ ਮੇਰਾ ਪੁੱਤ ਅੰਦਰ ਚੱਲ ਕੇ ਚਾਹ ਪਾਣੀ ਪੀਨੇ ਆ ਰੁਕ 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 ਚਾਹ ਪਾਣੀ ਬਾਅਦ ਚ ਪੀਨੇ ਆ ਪਹਿਲਾਂ ਕੁੰਡੀ ਦੱਸ ਕਿਨੂੰ ਬਚ ਕੇ ਲਾਈ ਆ ਇਹ ਤਾਂ ਪਤਾ ਆਪਣੇ ਘਰ ਦੀ ਆ ਘਰ ਦੀ ਗੁਰਦੀ ਕੋਈ ਨਹੀਂ ਛਾਪਾ ਪੈ ਗਿਆ 2500 ਰੁਪਇਆ ਕੱਢ ਮੈਂ ਮੌਕੇ ਦਾ ਮੁਲਾਜ਼ਮ ਆ ਹਾਂ